ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਕਬੂਲ ਕਰਨੀ। ਅੱਜ ਆਪਾਂ ਤੁਹਾਨੂੰ ਵਿਖਾਵਾਂਗੇ ਕਿ ਜਿਹੜੀ ਮੀਂਹ ਦੇ ਨਾਲ ਕੋਠੇ ਦੀ ਇੱਕ ਛੱਤ ਖਰਾਬ ਹੋ ਗਈ ਆਪਣੇ ਸੱਜਣ ਦੀ, ਔਰ ਉਹ ਆਪਾਂ ਉਹਨੂੰ ਬਣਾ ਕੇ ਦੇਣੀ ਹੈ। ਔਰ ਲੋਕੀ ਜਿਹੜੀਆਂ ਵੱਡੀਆਂ ਵੱਡੀਆਂ ਰੀਲਾਂ ਪਾਉਂਦੇ ਆ, ਵਧੀਆ ਵਧੀਆ ਬਿਲਡਿੰਗਾਂ ਦੀਆਂ, ਕਈ ਤਰ੍ਹਾਂ ਦੀਆਂ ਸੈਲਫੀਆਂ, ਹੋਰ ਕਈ, ਪਰ ਆਪਾਂ ਤੇ ਆਪਣੇ ਭਰਾ ਦੋਸਤ ਜਿਹੜੇ ਗਰੀਬ ਦੋਸਤ ਜਿਹੜੇ ਸਾਡੇ ਵਰਗੇ ਸੱਜਣ ਆ, ਆਪਾਂ ਤਾਂ ਉਹਨਾਂ ਦਾ ਦੁੱਖ ਦਰਦ ਵੰਡਾਉਂਦੇ ਹਾਂ। ਅਤੇ ਕੋਸ਼ਿਸ਼ ਇਹੋ ਹੁੰਦੀ ਹੈ ਕਿ ਜਿਹੜੇ ਸਾਡੇ ਵਰਗੇ ਗਰੀਬ ਬੰਦੇ ਆ, ਸਾਰੇ ਆਪਣੇ ਭਰਾ ਭਰਾ ਵਾ, ਅਤੇ ਸਾਰਿਆਂ ਨੂੰ ਜਿਹੜਾ ਵਾ ਉਹਨਾਂ ਨੂੰ ਰਹਿਣ ਦੇ ਵਾਸਤੇ ਜਿਹੜਾ ਘਰ, ਜਿਹੜਾ ਰੋਟੀ, ਕੱਪੜਾ ਅਤੇ ਮਕਾਨ, ਇਹ ਜਿਹੜਾ ਜ਼ਰੂਰੀ ਹੈ ਸਭ ਤੋਂ, ਕਿਉਂਕਿ ਮੁੱਢਲੀ ਲੋੜ ਹੈ ਹਰ ਮਨੁੱਖ ਦੀ। ਪਰਮਾਤਮਾ ਹਰ ਇੱਕ ਨੂੰ ਦੇਵੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਔਰ ਇਹੋ ਹੀ ਆਪਣੀ ਹਰ ਵੇਲੇ ਅਰਦਾਸ ਰਹਿੰਦੀ ਆ। ਅਤੇ ਇਹ ਇੱਕ ਨਿੱਕਾ ਜਿਹਾ ਐਫਰਟ ਕੀਤਾ ਔਰ ਇਹ ਬਣਾ ਕੇ ਜਿਹੜੀ ਇਹ ਦੇਣੀ ਆ, ਅਤੇ ਮੈਂ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਜੇ ਕਿਸੇ ਦੀ ਥੋੜ੍ਹੀ ਬਹੁਤੀ ਹੈਲਪ ਕਰ ਸਕਦੇ ਜੇ ਤਾਂ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਜਿਹੜਾ ਕੋਈ ਵੀ ਸੱਜਣ ਮਿੱਤਰ ਜਿਹੜਾ ਵਾ ਆਪਣਾ ਉਹ ਵਸੇ ਰਸੇ, ਔਰ ਪਰਮਾਤਮਾ ਜਿਹੜਾ ਆਪਾਂ ਨੂੰ ਇਸ ਧਰਤੀ 'ਤੇ ਭੇਜਿਆ ਨੇਕ ਕਰਮ ਕਰਨ ਵਾਸਤੇ, ਔਰ ਉਹ ਕਰਦੇ ਰਹੀਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜਿੰਨੇ ਵੀ ਆਪਾਂ ਨੂੰ ਸਾਹ ਬਖਸ਼ੇ ਨੇ, ਜ਼ਿੰਦਗੀ ਬਖਸ਼ੀ ਹੈ, ਉਹ ਮਨੁੱਖਤਾ ਦੀ ਭਲਾਈ ਦੇ ਵਿੱਚ ਲਗਾਈਏ, ਨਾ ਕਿ ਕਿਸੇ ਨੂੰ ਤੰਗ ਪਰੇਸ਼ਾਨ ਕਰੀਏ। ਔਰ ਕਿਉਂਕਿ ਇਹ ਇਨਸਾਨੀਅਤ ਆ, ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੁੰਦਾ। ਭਾਵੇਂ ਜਿੰਨੇ ਮਰਜ਼ੀ ਅਸੀਂ ਮਤਲਬ ਕਿ ਪਾਠ ਪੂਜਾ ਬੰਦਗੀਆਂ ਕਰ ਲਈਏ, ਜੇਕਰ ਸਾਡੇ ਕਰਮ ਚੰਗੇ ਨਹੀਂ ਆ ਤਾਂ ਫਿਰ ਸਾਡਾ ਜਿਹੜਾ ਵਾ ਉਹ ਪਾਜ ਪੂਜ ਜਿਹੜੀ ਪਾਠ ਪੂਜਾ ਕਰਨ ਦਾ ਵੀ ਕੋਈ ਫਾਇਦਾ ਨਹੀਂ। ਇਸ ਕਰਕੇ ਜਿਹੜੀ ਕਰਮ ਜਿਹੜੇ ਆਪਣੇ ਸ਼ੁਭ ਕਰਮਾਂ 'ਤੇ ਕਬਹੂ ਨਾ ਟਰੋ। ਇਸ ਕਰਕੇ ਗੁਰੂ ਮਹਾਰਾਜ ਨੇ ਫਰਮਾਇਆ ਕਿ ਚੰਗੇ ਕਰਮ ਕਰੋ ਔਰ ਇੱਕ ਦੂਜੇ ਦੇ ਨਾਲ ਜਿਹੜੀ ਆ ਵੰਡ ਕੇ ਖਾਓ, ਇੱਕ ਦੂਜੇ ਦੀ ਸਹਾਇਤਾ ਕਰੋ, ਕਿਉਂਕਿ ਪੈਸੇ ਲੈ ਕੇ ਨਾ ਤਾਂ ਕੋਈ ਜੰਮਿਆ ਅਤੇ ਨਾ ਕਿਸੇ ਨੇ ਮਰਨਾ ਨਾਲ ਲੈ ਕੇ। ਇਹ ਤਾਂ ਐਵੇਂ ਮਨ ਦਾ ਇੱਕ ਵਹਿਮ ਹੁੰਦਾ ਵਾ, ਸਾਰਾ ਕੁਝ ਇੱਥੇ ਹੀ ਰਹਿ ਜਾਣਾ, ਇਹ ਵਰਤੋਂ ਵਾਸਤੇ ਹੀ ਆ। ਜਿੰਨਾ ਚਿਰ ਤੱਕ ਆਪਾਂ ਇੱਥੇ ਹਾਂ ਆਪਣਾ ਗੁਜ਼ਾਰਾ ਹੁੰਦਾ ਰਹੇ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਭੈਣ ਭਾਈ ਵਸਦੇ ਰਸਦੇ ਰਹਿਣ। ਵੱਡੀਆਂ ਵੱਡੀਆਂ ਬਿਲਡਿੰਗਾਂ ਜਿੰਨੀਆਂ ਮਰਜ਼ੀ ਪਾ ਲਈਏ, ਜੇਕਰ ਘਰ ਦੇ ਵਿੱਚ ਪਿਆਰ ਨਹੀਂ, ਇਤਫਾਕ ਨਹੀਂ, ਇੱਕ ਦੂਜੇ ਦੇ ਨਾਲ ਕੋਈ ਦਰਦ ਨਹੀਂ ਵੰਡਾਉਂਦਾ, ਤਾਂ ਫਿਰ ਉਹ ਜਿਹੜੀਆਂ ਬਿਲਡਿੰਗਾਂ ਵਾ ਨਾ, ਉਹ ਵੀ ਜਿਹੜੀਆਂ ਉਹ ਮਨ ਨੂੰ ਨਹੀਂ ਚੰਗੀਆਂ ਲੱਗਦੀਆਂ।
ਸੋ ਇੱਕ ਦੂਜੇ ਦਾ ਪਿਆਰ, ਇੱਕ ਦੂਜੇ ਦੀ ਮੁਹੱਬਤ, ਇੱਕ ਦੂਜੇ ਨਾਲ ਸਾਂਝ, ਮਨਾਂ ਵਿੱਚੋਂ ਜ਼ਹਿਰ ਕੱਢ ਕੇ ਅਤੇ ਅੰਮ੍ਰਿਤ ਪਾਈਏ, ਕਿਉਂਕਿ ਮਨ ਵਿੱਚ ਨਫ਼ਰਤ, ਈਰਖਾ, ਵੈਰ ਵਿਰੋਧ, ਸਾੜਾ ਜਿਹੜਾ ਮਨੁੱਖਾਂ ਦੇ ਵਿੱਚ ਲਗਾਤਾਰ ਵੱਧਦਾ ਜਾ ਰਿਹਾ। ਇਹਦਾ ਕਾਰਨ ਇਹੋ ਹੀ ਹੈ ਕਿ ਮੁਕਾਬਲੇਬਾਜ਼ੀ, ਇੱਕ ਦੂਜੇ ਤੋਂ ਅੱਗੇ ਵਧਣ ਦੀ ਜਿਹੜੀ ਹੋੜ ਲੱਗੀ ਹੈ। ਪਰ ਆਪਾਂ ਉਸ ਦੌੜ 'ਚ ਸ਼ਾਮਲ ਨਹੀਂ ਹੋਣਾ, ਆਪਾਂ ਇੱਕ ਦੂਜੇ ਦੀ ਮਦਦ ਦੇ ਵਿੱਚ ਜਿਹੜਾ ਵਾ ਉਹ ਸ਼ਾਮਲ ਹੋਣਾ ਵਾ। ਅਤੇ ਜਿੰਨੀ ਕੁ ਹੋ ਸਕਦੀ ਆ ਆਪਾਂ ਕਰੋ, ਕੋਈ ਗੱਲ ਨਹੀਂ ਹੈ, ਬਹੁਤੀ ਨਹੀਂ ਹੁੰਦੀ। ਭਾਵੇਂ ਕਿਸੇ ਨੂੰ ਰਾਹ ਹੀ ਜਿਹੜਾ ਵਾ ਦੱਸ ਦਿਓ, ਕਿਸੇ ਦੇ ਨਾਲ ਕੋਈ ਕਿਸੇ ਨੂੰ ਦਵਾਈ ਦਾਰੂ ਲੈ ਦਿਓ, ਕਿਸੇ ਗਰੀਬ ਬੰਦੇ ਨੂੰ ਕੋਈ ਲੀੜੇ ਕੱਪੜੇ ਲੈ ਦਿਓ, ਜਿਹੜੇ ਲੋੜਵੰਦ ਆ, ਬਿਮਾਰ ਲਾਚਾਰ ਜਿਹੜੇ ਚੱਲ ਫਿਰ ਨਹੀਂ ਸਕਦੇ, ਜਾਂ ਕਈ ਤਰੀਕਿਆਂ ਦੇ ਨਾਲ ਹੈਲਪ ਕੀਤੀ ਜਾ ਸਕਦੀ ਹੈ। Okay, thank you. Video ਜਿਹੜੀ ਆਪ ਜੀ ਨੂੰ ਚੰਗੀ ਲੱਗੀ ਆ ਜਾਂ ਨਹੀਂ ਚੰਗੀ ਲੱਗੀ, ਪਰ ਮੈਂ ਪਾਤੀ ਆ, ਕੋਈ ਗੱਲ ਨਹੀਂ, ਕਿਉਂਕਿ ਤੁਹਾਡੇ ਨਾਲ ਜਿਹੜਾ ਵਾ ਵਿਚਾਰ ਸਾਂਝੇ ਕਰਕੇ ਆਪਣੇ ਮਨ ਨੂੰ ਸੰਤੁਸ਼ਟੀ ਮਿਲਦੀ। Thank you ਸਾਰੇ, ਓਕੇ, ਸਤਿ ਸ੍ਰੀ ਅਕਾਲ ਜੀ।